ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਦਾਨ। ਭਗਵਤ ਗੀਤਾ ਦੇ ਵਿੱਚ ਵੀ ਲਿਖਿਆ ਗਿਆ ਕਿ दान और तपस्या दो ऐसे कर्म हैं जिनको कभी भी परित्याग नहीं करना चाहिए। ਸੋ ਕਰਮ ਜਿਹੜੇ ਆ ਚੰਗੇ ਕਰਨੇ ਚਾਹੀਦੇ ਆ ਔਰ ਜਿਹੜਾ ਦਾਨ ਆ ਉਹਦੀ ਬਹੁਤ ਮਹੱਤਤਾ ਆ ਧਰਮ ਦੇ ਵਿੱਚ। ਔਰ ਦਾਨ, ਮੇਰੇ ਮਾਤਾ ਜੀ ਕਹਿੰਦੇ ਸਨ ਕਿ ਦਾਨ ਵਿੱਤ ਸਮਾਨ, ਆਪਣੇ ਮੁਤਾਬਕ ਤੁਸੀਂ ਦਾਨ ਕਰ ਸਕਦੇ ਆ। ਕੋਈ ਜਿਹੜਾ ਆ ਉਹ ਆਪਣਾ ਸਰੀਰ ਦਾ ਅੰਗ ਦਾਨ ਕਰਦਾ, ਅੱਖਾਂ ਦਾ ਦਾਨ ਕਰਦਾ ਔਰ ਕਿਡਨੀਜ਼ ਦਾ ਦਾਨ ਕਰਦਾ ਔਰ ਆਪਣੇ ਬਾਡੀ ਪਾਰਟਸ ਦਾ ਦਾਨ ਕਰਦਾ। ਔਰ ਕੋਈ ਜਿਹੜਾ ਆ ਦੁਨੀਆ ਦੇ ਵਿੱਚ ਆਪਣਾ ਵਤਨ ਦੇ ਵਾਸਤੇ ਆਪਣਾ ਸਰਬੰਸ ਵਾਰ ਜਾਂਦਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗੇ ਸਾਡੇ ਗੁਰੂ ਜਿਹੜੇ, ਉਹਨਾਂ ਨੇ ਆਪਣਾ ਤਨ, ਮਨ, ਧਨ ਸਭ ਕੁਛ ਵਾਰ ਦਿੱਤਾ ਕੌਮ ਦੀ ਖਾਤਰ, ਧਰਮ ਦੀ ਖਾਤਰ, ਔਰ ਸਭ ਕੁਛ ਦਾਨ ਕਰ ਦਿੱਤਾ। ਔਰ ਕੋਈ ਜਿਹੜਾ ਆ ਉਹ ਪੈਸਾ ਦਾਨ ਕਰਦਾ, ਕਰੋੜਾਂ ਰੁਪਈਏ ਦਾਨ ਕਰ ਦਿੰਦਾ, ਘਰ ਦਾਨ ਕਰ ਦਿੰਦਾ, ਹਰ ਇੱਕ ਚੀਜ਼। ਤੇ ਕਈ ਬੰਦੇ ਇਹੋ ਜਿਹੇ ਹੁੰਦੇ ਆ, ਉਹ ਦਾਨ ਕਰਕੇ ਉਹ ਆਪਣਾ ਨਾਂ ਪੱਖਿਆਂ ਦੇ ਉੱਤੇ ਔਰ ਜਿਹੜੇ ਹੈਗੇ ਆ ਮੰਦਰ ਦੇ ਵਿੱਚ ਜਾਂ ਗੁਰਦੁਆਰੇ ਦੇ ਵਿੱਚ ਜਿਹੜੇ ਹੈਗੇ ਕੂਲਰ ਆ ਜਾਂ ਜਿਹੜੇ ਏਅਰ ਕੰਡੀਸ਼ਨ, ਉਹਨਾਂ ਤੇ ਵੱਡਾ ਵੱਡਾ ਨਾਂ ਆਪਣਾ ਰਖਾ ਦਿੰਦੇ ਆ ਕਿ ਦਾਨੀ ਜਿਹੜੇ ਆ ਉਹ ਫਲਾਨਾ ਫਲਾਨਾ ਦਾਨੀ ਹੈ। ਔਰ ਕੋਈ ਜਿਹੜਾ ਹੈ ਪੈਸਾ ਦਾਨ ਕਰਦਾ, ਕੋਈ ਕੱਪੜਾ ਦਾਨ ਕਰਦਾ, ਕੋਈ ਜਿਹੜੀਆਂ ਹੋਰ ਵਸਤਾਂ ਜਿਹੜੀਆਂ ਜ਼ਰੂਰੀ ਆ ਉਹ ਦਾਨ ਕਰਦਾ। ਪਰ ਦਾਨ ਜਿਹੜਾ ਤੁਸੀਂ, ਜੇ ਤੁਹਾਡੇ ਕੋਲ ਕੋਈ ਕੁਛ ਵੀ ਨਹੀਂ, ਤੁਸੀਂ ਫਿਰ ਵੀ ਦਾਨ ਕਰ ਸਕਦੇ ਹੋ। ਜਿਵੇਂ ਕਿ ਤੁਹਾਡੇ ਕੋਲ ਤੁਹਾਡੇ ਹੱਥ ਆ, ਤੁਸੀਂ ਇਹੋ ਜਿਹਾ ਕੰਮ ਕਰ ਸਕਦੇ ਹੋ, ਸੇਵਾ ਕਰ ਸਕਦੇ ਹੋ, ਇਹ ਵੀ ਬਹੁਤ ਵੱਡਾ ਦਾਨ ਹੈ। ਜੇ ਤੁਹਾਡੇ ਕੋਲ ਪੈਸਾ ਨਹੀਂ ਤਾਂ ਤੁਸੀਂ ਹੋਰ ਨਹੀਂ ਤਾਂ ਮੁਸਕਰਾਹਟ ਹੀ ਦੇ ਸਕਦੇ ਹੋ, ਆਪਣੀ ਸਮਾਈਲ ਦੇ ਸਕਦੇ ਹੋ, ਤਾਂ ਕਿ ਉਹ ਵੀ ਬਹੁਤ ਵੱਡਾ ਦਾਨ ਹੈ। ਕਿਸੇ ਦੀਆਂ ਅੱਖਾਂ ਦੇ ਹੰਝੂ ਪੂੰਝ ਸਕਦੇ ਹੋ, ਉਹ ਵੀ ਬਹੁਤ ਵੱਡਾ ਦਾਨ ਹੈ। ਦਾਨ ਕੋਈ ਵੀ ਹੋ ਸਕਦਾ ਹੈ, ਆਪਣੀ ਹੈਸੀਅਤ ਮੁਤਾਬਕ ਤੁਸੀਂ ਦਾਨ ਕਰ ਸਕਦੇ ਹੋ, ਪਰ ਕੁਛ ਨਾ ਕੁਛ ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਮਿੱਠੇ ਬੋਲ ਹੀ ਦਾਨ ਕਰ ਦਿਓ, ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨੂੰ ਮਾੜੀ ਫੀਲਿੰਗ ਨਾ ਦਿਓ, ਇਹ ਸਭ ਤੋਂ ਵੱਡਾ ਦਾਨ ਹੈ। ਕਿਸੇ ਦੀ ਆਤਮਾ ਨੂੰ ਖੁਸ਼ੀ ਦੇਣਾ, ਇਹ ਸਭ ਤੋਂ ਵੱਡੀ ਦਾਨ ਹੈ। ਕਿਸੇ ਦੇ ਚਿਹਰੇ ਦੇ ਮੁਸਕਰਾਹਟ ਲਿਆਉਣਾ ਇਹੋ ਜਿਹੀਆਂ ਗਤੀਵਿਧੀਆਂ ਕਰਕੇ, ਇਹ ਸਭ ਤੋਂ ਵੱਡਾ ਦਾਨ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.